ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਦਿਖਾਉਣੇ ਆ ਬਾਈ ਜੀ ਮੰਡੀ ਮੌੜ। ਬਹੁਤ ਚੰਗੇ ਪਸ਼ੂ ਪਹੁੰਚੇ ਹੋਏ ਆ ਇੱਥੇ। ਜ਼ਿਲ੍ਹੇ ਬਠਿੰਡੇ 'ਚ ਲੱਗਦੀ ਹੈ ਬਿਹਾਰ ਵੀਹ ਤਰੀਕ। ਬਣਦੇ ਬਾਈ, ਬਣਦੇ, ਕੋਈ ਨਹੀਂ। ਉਹ ਚੰਗੀਆਂ ਮੱਝਾਂ ਦੀਵਾਲੀ ਕਰਕੇ ਮਾਲ ਆਇਆ ਵੀ ਘੱਟ ਆ, ਵਪਾਰੀ ਵੀ ਘੱਟ ਆ। ਬਾਕੀ ਪਸ਼ੂ ਆਏ ਜਿੰਨੇ ਬਹੁਤ ਵਧੀਆ। ਚੰਗੀ ਝੋਟੀ ਆ ਪਿੱਠ ਪੂੜੇ ਦੀ, ਥਣ ਲੇਵੇ ਦੀ ਸਾਫ ਆ, ਬਹੁਤ ਵਧੀਆ ਝੋਟੀ ਆ।
ਹਰਿਆਣੇ ਦੀ ਆ।
ਆ ਜਾ ਇਧਰ ਆ ਸਾਹਮਣੇ ਬਣਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਪੱਖੋ ਕਲਾਂ ਤੋਂ ਆਏ ਜੀ।
ਤੇ ਘਰ ਦੀ ਹੈ ਕਿ ਆਪਣਾ ਵਪਾਰ ਦਾ ਕੰਮ ਆ?
ਵਪਾਰ ਦਾ ਕੰਮ ਨਹੀਂ ਜੂੰ ਲਿਆ ਕੇ ਪਾ।
ਅੱਛਾ, ਊਂ ਘਰ। ਤੇ ਕਿਹੜੇ ਸੂਏ ਸੂਈ ਬਈ ਆ ਇਹ?
ਪਹਿਲਣ ਹੈ ਜੀ।
ਪਹਿਲਣ ਆ। ਕਿੰਨਾ ਕੁ ਬੋਲਾ ਹੋਣਾ?
ਬੌਲਾ ਤਾਂ ਹੈਗਾ ਜੀ ਬਾਰਾਂ ਕਿਲੋ ਜੀ।
ਚੰਗਾ ਦੁੱਧ ਪਾ ਦੂਗਾ ਤੇ ਕੀ ਘਰੇ ਰੱਖਣੀ ਹੈ ਕਿਸੇ ਨੇ?
ਦੁੱਧ ਪਾਊ ਜੀ ਚੌਦਾਂ ਕਿਲੋ ਜੀ।
ਅੱਛਾ, ਕੀ ਰੇਟ ਕਰਿਆ ਇਹਦਾ?
ਰੇਟ ਇਹਦਾ ਇੱਕ ਅੱਸੀ ਕਰਿਆ ਜੀ।
ਛੱਡਣੀ ਕਿੱਥੇ ਤੱਕ ਆ?
ਪੰਜ ਸੱਤ ਹਜ਼ਾਰ ਮਾਨਤਾਨ ਕਰ ਦਾਂਗੇ।
ਅੱਛਾ, ਤੇ ਨੰਬਰ ਬੋਲ ਦੇ ਜ਼ਿਆਦਾ।
ਨੰਬਰ ਬਾਹਠ ਅੱਠ ਸੌ ਛੇ।
ਅੱਛਾ।
ਉਨਾਸੀ ਇੱਕ ਸੌ ਅਠਾਸੀ।
ਧੰਨਵਾਦ। ਬਾਈ ਕੋਲੇ ਬਹੁਤ ਵਧੀਆ ਪਹਿਲਣ ਝੋਟੀ ਆ।
ਦੋ ਦੋ ਦੰਦ ਆ ਜੀ।
ਦੋ ਦੰਦਾਂ ਮੂੰਹੋਂ ਤੋੜ ਕੇ ਦਿਖਾਤੀ ਆਪਾਂ। ਤੇ ਮੰਡੀ ਮੋੜ ਤੇ ਪਹੁੰਚੀ ਹੋਈ ਆ। ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਬਾਈ ਜੀ, ਬਹੁਤ ਵਧੀਆ। ਦਿਖਾ ਦਿੰਦੇ ਤੁਰ ਫਿਰ ਕੇ ਮੇਲਾ ਤੁਹਾਨੂੰ। ਦੀਵਾਲੀ ਕਰਕੇ ਹੈ ਹਾਲ ਥੋੜਾ ਜਿਹਾ ਮੰਦਾ, ਮਾਲ ਵੀ ਘੱਟ ਪਹੁੰਚਿਆ, ਵਪਾਰੀ ਵੀ ਘੱਟ ਪਹੁੰਚੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਬਹੁਤ ਚੰਗੀਆਂ ਮੱਝਾਂ ਆਪਣੀਆਂ ਬਾਈ। ਆਹ ਕਿਹੜੇ ਸੂਈ ਸੂਈ ਆ ਇਹ?
ਮਾਨਸਾ ਦੀ।
ਕਿਹੜੇ ਸੂਈ ਸੂਈ ਆ?
ਹਾਂ,
ਕਿਹੜੇ ਸੂਈ ਸੂਈ ਹੋਈ ਆ?
ਦੂਜੇ ਸੂਏ।
ਕੀ ਰੇਟ ਕਰਤਾ?
ਇੱਕ ਚਾਲੀ।
ਇੱਕ ਚਾਲੀ ਰੇਟ ਆ। ਦੂਜੇ ਸੂਏ ਸੂਈ ਹੋਈ ਮੱਝ ਆ ਬਾਈ ਜੀ। ਥਣ ਲੇਵੇ ਦੀ ਸਾਫ ਤੇ ਪਿੱਠ ਪੁੱਠ ਦੀ ਚੰਗੀ। ਬਾਈ ਚੰਗੀਆਂ ਮੱਝਾਂ ਲੈ ਕੇ ਆਇਆ ਹੋਇਆ, ਲਾਈ ਜਾਂਦਾ ਦਿਲ ਤੂਲ। ਇਹ ਮੰਡੀ ਮੌੜ ਆ।
ਚੋਰੀ ਨਾ ਮਾੜੀ ਹੁੰਦੀ।
ਬਹੁਤ ਚੰਗੀਆਂ ਮੱਝਾਂ ਮੰਡੀ ਮੋੜ ਤੇ ਪਹੁੰਚੀਆਂ ਹੋਈਆਂ। ਆਪਣੀ ਆਹ ਵੱਡੀ।
ਬਹੁਤ ਡਬਲ ਮੱਝ ਬਾਈ ਜੀ, ਮੰਡੀ ਮੋੜ ਤੇ ਪਹੁੰਚੀਆਂ ਹੋਈਆਂ ਚੰਗੀਆਂ ਮੱਝਾਂ। ਖਾ ਦਿੰਦੇ ਤੁਹਾਨੂੰ ਗੇੜਾ ਦਵਾ ਕੇ। ਆਪਣੀ ਕਿਹੜੀ ਆ? ਆਹਾ ਸੂਈ ਬਈ ਆ।
ਹੂੰ ਹਾਂ,
ਕਿਹੜੇ ਸੂਈ ਸੂਈ ਆ ਬਾਈ ਇਹ? ਕਿਹੜੇ ਸੂਈ ਸੂਈ ਆ? ਕਿਹੜੇ
ਚੌਥੀ ਸੂਈ ਹੈ।
ਨਾ ਪਹਿਲੇ ਕਿ ਦੂਜੇ ਕਿ ਤੀਜੇ ਸੂਆ?
ਤੀਜੇ।
ਤੀਜੇ ਸੂਈ ਸੂਈ। ਕੀ ਰੇਟ ਕਰਿਆ ਇਹਦਾ?
ਇੱਕ ਪੰਜ।
ਇੱਕ ਪੰਜ ਰੇਟ ਆ। ਤੀਜੇ ਸੂਏ ਸੂਈ ਮੱਝ ਆ ਬਾਈ ਜੀ। ਮੰਦੇ ਹੀ ਹਾਲ ਅੱਜ ਤਾਂ ਯਾਰ, ਨਾ ਵਪਾਰੀ ਆ ਨਾ ਚੰਗਾ ਮਾਲ ਆ। ਮਾਲ ਵੀ ਘੱਟ ਹੀ ਪਹੁੰਚਿਆ। ਐਂ ਤਾਂ ਸੌਦੇ ਹੋਈ ਵੀ ਜਾਂਦੇ ਮਾੜੇ ਮੋਟੇ। ਆ ਬੁਰੀ ਖੜੀ ਇੱਕ ਤਾਂ ਲੈ ਲੈਣੇ ਪਤਾ। ਆਪਣੀ ਹੈ ਬੁਰੀ? ਕੀ ਰੇਟ ਕਰਿਆ? ਕਿਹੜੇ ਸੂਈ ਸੂਈ ਆ? ਕਿਹੜੇ ਸੂਈ ਸੂਈ ਆ? ਦਸ ਦਿਨ ਸੂਈ ਨੂੰ ਹੋ ਗਏ ਬਾਈ ਕਹਿੰਦਾ। ਡੇਢ ਲੱਖ ਮੰਗਦਾ ਬੂਰੀ ਦਾ। ਮੋਟੀ ਮੋਟੀ ਜਾਣਕਾਰੀ ਦੇ ਦਿੰਦੇ ਆ ਤੁਹਾਨੂੰ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।